ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਸੱਚੇ ਪਾਤਸ਼ਾਹ ਸਭ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ। ਸੋ ਅੱਜ ਮੈਂ ਫੇਰ ਆ ਗਈ ਤੁਹਾਡਾ ਮਨੋਰੰਜਨ ਕਰਨ ਲਈ ਬਾਤ ਲੈ ਕੇ ਅੱਜ ਦੀ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਇੱਕ ਰਾਜੇ ਦੇ ਔਲਾਦ ਨਹੀਂ ਸੀ, ਤਾਂ ਉਹਨੂੰ ਕਹਿਣ ਲੱਗੇ ਵੀ ਤੁਸੀਂ ਫਲਾਨੇ ਥਾਂ ਇੱਕ ਸਾਧੂ ਨੇ ਵੀ ਬਹੁਤ ਮੰਨੇ ਹੋਏ ਨੇ, ਤੁਸੀਂ ਜਾ ਕੇ ਤਾਂ ਦੇਖੋ। ਰਾਣੀ ਭਾਈ ਮੱਲੋ ਮੱਲੀ ਲੈ ਗਈ ਸੰਤ ਉਹਨੂੰ, ਰਾਜੇ ਨੂੰ ਸੰਤਾਂ ਕੋਲੇ। ਤਾਂ ਉਹ ਸੰਤ ਕਹਿਣ ਲੱਗੇ ਵੀ ਬੱਚਾ ਤਾਂ ਭਾਈ ਤੁਹਾਡੇ ਹੋ ਜੂਗਾ, ਰਾਜਕੁਮਾਰ ਆਊਗਾ, ਨਾਲੇ ਪੁੱਤ ਹੋਊਗਾ। ਵੀ ਜਦੋਂ ਉਹਦਾ ਜਨਮ ਹੋਇਆ ਤਾਂ ਤੂੰ, ਰਾਜੇ ਨੂੰ ਕਹਿੰਦੇ ਵੀ ਤੂੰ ਇੱਕ ਤਲਾਬ ਪਟਾ ਕੇ ਉਹਨੂੰ ਸਰ੍ਹੋਂ ਦੇ ਤੇਲ ਦਾ ਭਰ ਦੀਂ ਬੱਚੇ ਦੇ ਜਨਮ ਤੋਂ ਬਾਅਦ। ਉਹ ਕਹਿੰਦਾ ਜੀ ਠੀਕ ਹੈ। ਤੇ ਚਾਰ ਚੂਲੀਆਂ ਪਾਣੀ ਦੀਆਂ ਚੱਕ ਕੇ ਕਹਿੰਦਾ ਵੀ ਸੂਰਜ ਕੰਨੀ ਕਰਕੇ ਪਾਣੀ ਚਾਰ ਚੂਲੀਆਂ ਛੱਡੀਂ, ਸੁਗੜ ਚੌਦੇ ਸੁਗੜ ਚੌਦੇ ਕਹੀਂ। ਉਹ ਕਹਿੰਦਾ ਜੀ ਠੀਕ ਹੈ। ਹੁਣ ਭਾਈ ਦਿਨ ਪਏ, ਦਿਨ ਪਏ ਕੇ ਮੁੰਡਾ ਹੋ ਗਿਆ ਰਾਜਕੁਮਾਰ। ਰਾਜਾ ਤਾਂ ਉਹਦੇ ਬੱਚਾ ਹੋਣ ਦੀ ਖੁਸ਼ੀ 'ਚ ਭੁੱਲ ਹੀ ਗਿਆ ਵੀ ਮੈਂ ਤਾਂ ਤਲਾਬ ਪਟਾ ਕੇ ਸਰ੍ਹੋਂ ਦੇ ਤੇਲ ਦਾ ਭਰਨਾ, ਉਹ ਤਾਂ ਭੁੱਲ ਹੀ ਗਿਆ। ਤਾਂ ਹੁਣ ਉਹ ਪਲ ਗਿਆ ਮੁੰਡਾ, ਨੌਜਵਾਨ ਹੋ ਗਿਆ, ਬਹੁਤ ਸੋਹਣਾ ਰਾਜਕੁਮਾਰ। ਰਾਜੇ ਨੇ ਕਿਸੇ ਰਾਜੇ ਦੀ ਧੀ ਦੇਖੀ, ਪਸੰਦ ਕਰਕੇ ਉਹਦਾ ਵਿਆਹ ਵੀ ਧਰ ਲਿਆ। ਉਹ ਪਿਛਲੀਆਂ ਗੱਲਾਂ ਕੋਈ ਯਾਦ ਨਾ ਉਹਦੇ ਵੀ ਮੈਨੂੰ ਸੰਤਾਂ ਨੇ ਕਿਸ ਬਚਨ ਨਾਲ ਇਹ ਬੱਚਾ ਦਿੱਤਾ ਸੀ। ਤਾਂ ਭਾਈ ਵਿਆਹ ਧਰਿਆ, ਵਿਆਹੁਣ ਗਏ। ਦੋ ਲਾਵਾਂ ਹੋ ਗਈਆਂ, ਦੋ ਰਹਿ ਗਈਆਂ ਬਾਕੀ। ਤਾਂ ਉੱਪਰੋਂ ਅਸਮਾਨ ਚੋਂ ਕੋਈ ਇਹੀ ਜਿਹੀ ਜਿਵੇਂ ਕੋਈ ਬਿਜਲੀ ਲਿਸ਼ਕਦੀ ਹੁੰਦੀ ਹੈ, ਉਸ ਮੁੰਡੇ ਦੇ ਮੂਹਰੇ ਆ ਕੇ ਉਹ ਬਿਜਲੀ ਦਾ ਇੰਨਾ ਬਹੁਤ ਚਾਨਣ ਹੋਇਆ ਸਾਰੇ। ਤਾਂ ਮੁੰਡੇ ਦੇ ਮੂਹਰੇ ਚਾਰ ਪਰੀਆਂ ਖੜ੍ਹੀਆਂ ਉੱਤਰ ਕੇ ਉਹਦੇ ਵਿੱਚੋਂ, ਲਾਈਟ ਚੋਂ। ਉਹ ਪਰੀਆਂ ਨੇ ਜਦੋਂ ਦੇਖਿਆ ਸਾਰੇ ਹੈਰਾਨ ਵੀ ਪਰੀਆਂ ਆ ਗਈਆਂ, ਵੀ ਇੰਨਾ ਚਾਨਣ ਹੋਇਆ। ਤਾਂ ਮੁੰਡੇ ਦੀਆਂ ਦੋ ਲਾਵਾਂ ਹੋਈਆਂ ਸੀ, ਦੋ ਰਹਿੰਦੀਆਂ ਸੀ। ਤਾਂ ਮੁੰਡੇ ਨੂੰ ਚੱਕ ਕੇ ਬਾਹਾਂ ਤੋਂ ਫੜਿਆ, ਦੋ ਨੇ ਲੱਤਾਂ ਤੋਂ ਫੜਿਆ, ਉਹ ਤਾਂ ਲੈ ਕੇ ਉੱਡ ਗਈਆਂ। ਉੱਡੀਆਂ ਹੋਈਆਂ ਤਾਂ ਹੁਣ ਉਹ ਤਾਂ ਰੋਣ ਪਿੱਟਣ ਲੱਗ ਗਿਆ ਰਾਜਾ ਤੇ ਰਾਣੀ ਤਾਂ ਉਹ ਤਾਂ ਆਪਦੇ ਆ ਗਏ ਘਰਾਂ ਨੂੰ ਜੰਨ ਵਾਪਸ ਲੈ ਕੇ। ਹੁਣ ਉਹ ਜਿਹੜੀ ਰਾਜੇ ਦੀ ਕੁੜੀ ਆ ਜਿਹਦੇ ਨਾਲ ਵਿਆਹ ਹੋ ਰਿਹਾ ਸੀ, ਉਹ ਕਹਿਣ ਲੱਗੀ ਵੀ ਆਪਦੇ ਬਾਪ ਨੂੰ, ਰਾਜੇ ਨੂੰ, ਕਹਿੰਦੀ ਪਿਤਾ ਜੀ ਵੀ ਪਤੀ ਤਾਂ ਮੇਰਾ ਉਹੀ ਆ ਜਿਹਦੇ ਨਾਲ ਦੋ ਲਾਵਾਂ ਹੋ ਗਈਆਂ, ਉਸੇ ਨੂੰ ਮੰਨੂ ਮੈਂ ਆਪਦਾ ਪਤੀ, ਹੋਰ ਵਿਆਹ ਨਾ ਮੇਰਾ ਬਾਰੇ ਕੋਈ ਸੋਚਿਓ ਬਣਾ, ਮੈਂ ਕਰਾਉਣਾ ਵੀ ਨਹੀਂ, ਵੀ ਤੁਸੀਂ ਮੈਨੂੰ ਇੱਕ ਅਲੱਗ ਮਹਿਲ ਪਾ ਦਿਓ, ਛੋਟਾ ਹੀ ਪਾ ਦਿਓ, ਵੀ ਮੈਨੂੰ ਦਾਸੀਆਂ ਉੱਥੇ ਮੇਰਾ ਪ੍ਰਸ਼ਾਦਾ ਪਾਣੀ ਦਿਆ ਕਰਨਗੀਆਂ, ਮੈਂ ਉੱਥੇ ਰਹੂੰਗੀ। ਉਹ ਕਹਿੰਦਾ ਵੀ ਠੀਕ ਹੈ। ਉਹਨੇ ਸੋਚਿਆ ਵੀ ਕੁੜੀ ਗਮ 'ਚ ਹੈ, ਵੀ ਹੁਣ ਇਹਨਾਂ ਨੂੰ ਘਰ ਪਾਉਣੇ ਕੀ ਔਖੇ ਨੇ। ਕਰਤਾ ਭਾਈ ਸਾਰਾ ਕੁਛ ਉਵੇਂ ਹੀ। ਤਾਂ ਹੁਣ ਉਹ ਕੁੜੀ ਨੇ ਪਿੰਡਾਂ 'ਚ, ਆਲੇ ਦੁਆਲੇ ਸ਼ਹਿਰਾਂ 'ਚ ਸਾਰੇ ਡੌਂਡਕੀ ਫਰਿਆਤੀ। ਕਹਿੰਦੀ ਵੀ ਜਿਹੜਾ ਕੋਈ ਬੰਦਾ ਮੈਨੂੰ ਆ ਕੇ ਕੋਈ ਅਦਭੁਤ ਗੱਲ ਸੁਣਾਊਗਾ, ਹੱਡ ਬੀਤੀ ਹੋਵੇ ਜਾਂ ਜੱਗ ਬੀਤੀ ਹੋਵੇ, ਚਾਹੇ ਮੇਰੀ ਹੀ ਹੋਵੇ, ਕਹਿੰਦੀ ਵੀ ਉਹਨੂੰ ਮੈਂ ਸੌ ਟਕਾ ਦੇਊਂਗੀ ਇਨਾਮ ਦਾ। ਤਾਂ ਲੋਕ ਭਾਈ ਆਉਈ ਜਾਂਦੇ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹ ਸੁਣਦੀ ਨਹੀਂ ਕਿਸੇ ਦੀ ਗੱਲ। ਕਿਉਂ? ਉਹ ਕਹਿੰਦੀ ਵੀ ਮੈਨੂੰ ਉਹ ਗੱਲ ਸੁਣਾਓ ਜਿਹੜੀ ਕਿਸੇ ਨੇ ਦੇਖੀ ਸੁਣੀ ਨਾ ਹੋਵੇ ਕਦੇ, ਨਵੀਂ ਹੋਵੇ। ਤਾਂ ਇੱਕ ਪਿੰਡ 'ਚੋਂ ਇੱਕ ਬਜ਼ੁਰਗ ਬੰਦਾ ਕਹਿੰਦਾ ਆਪਦੇ ਪੋਤੇ ਨੂੰ, ਕਹਿੰਦਾ ਮੈਨੂੰ ਲੈ ਕੇ ਚੱਲ। ਉਹ ਕਹਿੰਦਾ ਬਾਬਾ ਬਾਤ ਸੁਣਾਉਣੀ ਪਊਗੀ ਕੋਈ ਨਵੀਂ ਤਾਜ਼ੀ। ਉਹ ਕਹਿੰਦਾ ਕੋਈ ਨਾ, ਇੱਧਰੋਂ ਉੱਧਰੋਂ ਜੋੜ ਕੇ ਸੁਣਾ ਦਾਂਗੇ। ਕਹਿੰਦਾ ਸੌ ਟਕਾ ਦਿੰਦੀ ਐ ਰਾਣੀ, ਕਹਿੰਦਾ ਜੇ ਆਪਾਂ ਨੂੰ ਇੱਕ ਅੱਧਾ ਹੀ ਮਿਲ ਗਿਆ ਕੀ ਪਤਾ ਹੁੰਦਾ, ਕਹਿੰਦਾ ਇੱਕ ਅੱਧਾ ਵੀ ਬਹੁਤ ਹੁੰਦਾ। ਭਾਈ ਉਹ ਕਹੇ ਸੁਣੇ ਤੋਂ ਮੁੰਡੇ ਨੂੰ ਲੈ ਗਿਆ, ਆਪਦੇ ਪੋਤੇ ਨੂੰ ਨਾਲ ਲੱਗਿਆ। ਤਾਂ ਜਦੋਂ ਜਾਂਦੇ ਨੇ ਤੁਰੇ, ਨਦੀ ਉਹ ਨਹਿਰੋਂ ਨਹਿਰ ਨਦੀ ਜਾਂਦੀ ਹੈ ਬਹੁਤ ਵੱਡੀ, ਉਹਦੇ ਕਿਨਾਰੇ ਕਿਨਾਰੇ ਤੁਰੇ ਜਾਂਦੇ ਨੇ। ਤਾਂ ਗਾਹਾਂ ਕੀ ਦੇਖਦੇ ਨੇ ਵੀ ਚਾਰ ਪਰੀਆਂ ਤੇ ਇੱਕ ਬਹੁਤ ਸੋਹਣਾ ਨੌਜਵਾਨ ਮੁੰਡਾ ਨਹਾ ਰਹੇ ਨੇ। ਉੱਥੇ ਦਰਖਤ ਦੇ ਓਹਲੇ ਹੋ ਕੇ ਖੜ੍ਹ ਗਿਆ ਬੁੜਾ ਮੁੰਡੇ ਨੂੰ ਲੈ ਕੇ। ਕਹਿੰਦਾ ਆ ਦੇਖੋ, ਇਹ ਕਹਿੰਦਾ ਆਪਾਂ ਨਜ਼ਾਰਾ ਤਾਂ ਦੇਖੀਏ, ਕਹਿੰਦਾ ਵੀ ਕੀ ਕਰ ਰਹੇ ਨੇ ਇਹ, ਵੀ ਕਿੰਨਾ ਸੋਹਣਾ ਵੀ ਮੁੰਡਾ ਤਾਂ ਕੋਈ ਆਪਣੇ ਮਾਤ ਲੋਕ ਦਾ, ਉਹ ਪਰੀਆਂ ਨੇ ਇੰਨੀਆਂ ਸੋਹਣੀਆਂ, ਮੁੰਡਾ ਵੀ ਬਹੁਤ ਸੋਹਣਾ ਹੈ। ਭਾਈ ਉਹਨੇ ਜਦੋਂ ਨਹਾਤੀਆਂ, ਨਹਾਉਣ ਤੋਂ ਬਾਅਦ ਮੁੰਡੇ ਨੇ ਪਾਣੀ ਚੋਂ ਚਾਰ ਚੂਲੀਆਂ ਚੱਕੀਆਂ, ਸੂਰਜ ਕੰਨੀ ਛੱਡ ਕੇ ਕਹਿੰਦਾ ਸੁਗੜ ਚੌਦੇ ਸੁਗੜ ਚੌਦੇ। ਤਾਂ ਉੱਡ ਗਏ ਭਾਈ ਉਹ ਤਾਂ ਲੈ ਕੇ ਉਹਨੂੰ ਫੇਰ ਉੱਡ ਗਈਆਂ ਮੁੰਡੇ ਨੂੰ। ਉਹ ਬੜਾ ਹੈਰਾਨ ਹੋਇਆ, ਕਹਿੰਦਾ ਮੇਰੀ ਇੰਨੀ ਉਮਰ ਹੋ ਗਈ, ਮੈਂ ਤਾਂ ਇਹੋ ਜਿਹਾ ਕਦੇ ਅਦਭੁਤ ਸੀਨ ਹੀ ਨਹੀਂ ਦੇਖਿਆ ਵੀ ਇਹ ਇੰਨੇ ਸੋਹਣੇ ਲੋਕ ਕਿੱਥੋਂ ਉਤਰ ਕੇ ਆਏ ਇਹ। ਕਹਿੰਦਾ ਆਹ ਤਾਂ ਪਰੀਆਂ ਨੇ, ਕਹਿੰਦਾ ਉਹ ਤਾਂ ਮੁੰਡਾ ਵੀ ਬਾਹਲਾ ਸੋਹਣਾ ਤੀ, ਉਹ ਤਾਂ ਆਪਣੇ ਵਰਗੇ ਤਾਂ ਆਪਣੇ ਪਿੰਡ ਉਹਦਾ ਲੱਗਦਾ ਤੀ ਮਾਤ ਲੋਕ ਦਾ।
ਕਹਿਣ ਲੱਗਿਆ ਪੋਤੇ ਨੂੰ, ਕਹਿੰਦਾ ਆਹੀ ਗੱਲ ਸੁਣਾਉਂਦੇ ਆ ਚੱਲ ਕੇ ਰਾਜਕੁਮਾਰੀ ਨੂੰ। ਬਾਗੇ ਭਾਈ ਰਾਜਕੁਮਾਰੀ ਦੇ ਮਹਿਲਾਂ 'ਚ ਗਏ, ਜਾ ਕੇ ਦੇਖਦੇ ਨੇ ਵੀ ਲੋਕ ਤਾਂ ਕੁਛ ਨਹੀਂ, ਕੋਈ ਕੰਮ ਦੀ ਗੱਲ ਹੀ ਨਹੀਂ ਸੁਣਾਉਂਦੇ। ਉਹਨੇ ਸੋਚਿਆ ਵੀ ਇਹ ਤਾਂ ਮੈਨੂੰ ਮਿਲਣਗੇ ਟਕੇ। ਤਾਂ ਉਹਨੂੰ ਕਹਿਣ ਲੱਗਿਆ ਜਾ ਕੇ, ਕਹਿੰਦਾ ਵੀ ਅਸੀਂ ਮਹਾਰਾਣੀ ਜੀ ਆ ਰਹੇ ਤੇ ਤਾਂ ਜਾ ਰਹੇ ਤੇ, ਕਹਿੰਦਾ ਨਦੀ ਦੇ ਕੰਢੇ ਕੰਢੇ, ਕਹਿੰਦਾ ਚਾਰ ਬਹੁਤ ਸੋਹਣੀਆਂ ਪਰੀਆਂ ਤੇ ਇੱਕ ਬਹੁਤ ਹੀ ਸੁੰਦਰ ਮੁੰਡਾ ਨਹਾ ਰਹੇ ਸੀ। ਉਹ ਭਾਈ ਕਹਿੰਦੀ ਅੱਛਾ, ਕਿਉਂ ਉਹਨੂੰ ਪਤਾ ਤੀ ਵੀ ਚਾਰ ਪਰੀਆਂ ਉਹਨੂੰ ਲਗਾਈਆਂ ਨੇ। ਕਹਿੰਦੀ ਮੁੰਡਾ ਕਿਹੋ ਜਿਹਾ ਸੀ? ਇਹੋ ਜਿਹਾ ਸੀ। ਕਹਿੰਦਾ ਹਾਂ। ਇੰਨਾ ਲੰਬਾ ਸੀ? ਕਹਿੰਦਾ ਹਾਂ। ਕਹਿੰਦੀ ਫਿਰ ਉਹੀ ਸੀ ਮੇਰਾ ਪਤੀ। ਉਹਨੂੰ ਤਾਂ ਭਾਈ ਕਹਿੰਦੀ ਆਹ ਫੜ ਸੌ ਟਕਾ, ਮੈਨੂੰ ਕਹਿੰਦੀ ਉਹ ਜਗ੍ਹਾ ਦਿਖਾ ਦੇ ਵੀ ਕਿੱਥੇ ਹੈ ਉਹ, ਤੈਂ ਕਿੱਥੇ ਦੇਖਿਆ। ਉਹ ਕਹਿੰਦਾ ਹਾਂ ਠੀਕ ਹੈ। ਭਾਈ ਉਹ ਲੈ ਗਿਆ, ਨਾਲ ਤਾਂ ਸੌ ਟਕਾ ਲੈ ਗਏ ਦਾਦਾ ਪੋਤਾ, ਨਾਲੇ ਉਸ ਜਗ੍ਹਾ 'ਤੇ ਲਿਜਾ ਕੇ ਉਹਨੂੰ ਕਹਿਣ ਲੱਗੇ ਵੀ ਆਹ ਜਗ੍ਹਾ 'ਤੇ ਸੀ ਅਸੀਂ, ਇੱਥੇ ਆਹ ਦਰਖਤ ਥੱਲੇ ਖੜ੍ਹ ਕੇ ਦੇਖਿਆ। ਭਾਈ ਉਹ ਖੜ੍ਹੀ ਰਹੀ, ਉਹਨੇ ਦੇਖਿਆ ਵੀ ਹੁਣ ਤਾਂ ਇੱਥੇ ਕੁਛ ਨਹੀਂ ਆ ਰਿਹਾ, ਤਾਂ ਉਹ ਨਦੀ ਦੇ ਕਿਨਾਰੇ ਕਿਨਾਰੇ ਤੁਰ ਪਈ ਗਾਹਾਂ ਨੂੰ। ਤੁਰੀ ਜਾਂਦੀ ਹੈ ਤਾਂ ਇੱਕ ਕੁਟੀਆ ਆਉਂਦੀ ਹੈ ਸੰਤਾਂ ਦੀ, ਕੋਈ ਸਾਧੂ ਸੰਤ ਬੈਠੇ ਨੇ, ਜਾ ਕੇ ਮੱਥਾ ਟੇਕ ਕੇ ਬਹਿੰਦੀ ਹੈ। ਉਹ ਕਹਿਣ ਲੱਗਿਆ ਬੱਚਾ ਤੂੰ ਇਕੱਲੀ ਹੋਈ ਇੱਥੇ ਕੀ ਕਰਨ ਆਈ ਹੈ? ਉਹ ਕਹਿੰਦੀ ਜੀ ਵੀ ਮੇਰਾ, ਉਹਨੇ ਸਾਰੀ ਕਹਾਣੀ ਦੱਸਤੀ ਵੀ ਮੇਰੇ ਪਤੀ ਨੂੰ ਲੈ ਗਈਆਂ ਪਰੀਆਂ, ਮੇਰੀਆਂ ਦੋ ਲਾਵਾਂ ਹੋਈਆਂ ਸੀ, ਦੋ ਬਾਕੀ ਸੀ, ਵੀ ਮੈਂ ਤਾਂ ਭਾਲ ਕਰਦੀ ਫਿਰਦੀ ਹਾਂ। ਉਹ ਕਹਿੰਦਾ ਵੀ ਤੂੰ ਇੱਥੋਂ ਸਿੱਧੀ ਓ ਤੁਰੀ ਜਾ ਹਲੇ ਹੋਰ, ਵੀ ਤੈਨੂੰ ਇੱਕ ਸੰਤ ਮਿਲਣਗੇ ਕੁਟੀਆ 'ਚ, ਉੱਥੇ ਵਗ ਜਾ, ਉਹ ਸਾਰਾ ਕੁਛ ਦੱਸਣਗੇ। ਬਾਗੀ ਭਾਈ ਜਾ ਕੇ ਦੇਖੀ ਕੁਟੀਆ ਤਾਂ ਸੰਤਾਂ ਨੂੰ ਮੱਥਾ ਟੇਕਿਆ, ਬਹਿ ਗਈ। ਸੰਤ ਜਦੋਂ ਸੰਤ ਅੱਖਾਂ ਮੀਚੀ ਬੈਠੇ ਨੇ, ਉਹਨਾਂ ਨੇ ਅੱਖਾਂ ਖੋਲ੍ਹੀਆਂ ਵੀ ਨੌਜਵਾਨ ਇੰਨੀ ਸੁੰਦਰ ਕੁੜੀ। ਕਹਿਣ ਲੱਗੇ ਬੱਚਾ ਤੂੰ ਇੱਥੇ ਕੀ ਕਰਨ ਆਈ ਹੈ ਧੀਏ, ਇੰਨੇ ਕੀ ਬਿਪਤਾ ਤੈਨੂੰ, ਤੂੰ ਇਕੱਲੀ ਇੰਨੇ ਮੂਹਰੇ ਰਾਤ ਹੈ। ਉਹ ਕਹਿਣ ਲੱਗੀ ਵੀ ਮੈਨੂੰ ਕੋਈ ਰਾਤ ਦਾ ਡਰ ਨਹੀਂ, ਮੈਨੂੰ ਕਾਸੇ ਦਾ ਨਹੀਂ, ਨਾ ਮੈਨੂੰ ਕੋਈ ਜਿਉਣ ਦਾ, ਵੀ ਮੇਰੇ ਪਤੀ ਨੂੰ ਲੈ ਗਈਆਂ ਚੱਕ ਕੇ ਪਰੀਆਂ, ਮੈਂ ਤਾਂ ਉਹਨੂੰ ਲੱਭਦੀ ਫਿਰਦੀ ਹਾਂ, ਚਾਹੇ ਮੈਨੂੰ ਮੌਤ ਵੀ ਆ ਜੇ, ਮੈਨੂੰ ਕੋਈ ਡਰ ਨਹੀਂ ਕਾਸੇ ਦਾ। ਉਹ ਕਹਿਣ ਲੱਗਿਆ ਵੀ ਹੁਣ ਤੂੰ ਰਾਤ ਕੱਟ।
ਵੀ ਸਵੇਰੇ ਗੱਲ ਕਰਾਂਗੇ। ਭਾਈ ਜਦੋਂ ਸਵੇਰੇ ਦਿਨ ਚੜ੍ਹਿਆ, ਉਹਨੂੰ ਪੁੱਛਣ ਲੱਗਿਆ। ਉਹ ਕਹਿੰਦੀ ਜੀ ਹੁਣ ਵੀ ਮੇਰੇ ਪਤੀ ਨੂੰ ਐਂ ਕਰਕੇ ਦੋ ਲਾਵਾਂ ਹੋਈਆਂ ਸੀ, ਦੋ ਰਹਿੰਦੀਆਂ ਸੀ। ਉਦੋਂ ਬਾਅਦ ਵੀ ਕਿਸੇ ਬੰਦੇ ਨੇ ਮੈਨੂੰ ਜਿਹਨੇ ਦੱਸਿਆ, ਉਹ ਕਹਿੰਦਾ ਵੀ ਚਾਰੇ ਪਰੀਆਂ ਮੇਰੇ ਪਤੀ ਨੂੰ ਲੈ ਕੇ ਇਸ ਨਦੀ 'ਚ ਨਹਾ ਰਹੀਆਂ ਸੀ। ਉਹ ਕਹਿੰਦਾ ਹਾਂ ਇਵੇਂ ਹੀ ਹੈ, ਕਹਿੰਦਾ ਹੈਗੀਆਂ ਨੇ, ਕਹਿੰਦਾ ਉਹ ਭਾਈ। ਉਹ ਕਹਿੰਦਾ ਵੀ ਤੂੰ ਤੈਨੂੰ ਡਰ ਡੁਰ ਨਹੀਂ ਲੱਗਿਆ ਆਉਂਦੀ ਨੂੰ? ਕਹਿੰਦੀ ਨਾ, ਮੈਨੂੰ ਤਾਂ ਮੌਤ ਵੀ ਕਬੂਲ ਹੈ। ਕਿਉਂ ਜਦੋਂ ਬੰਦੇ ਨੇ ਕੁਛ ਪਾਉਣਾ ਹੁੰਦਾ ਫਿਰ ਉਹਨੂੰ ਕੁਛ ਨਹੀਂ ਦੀਂਦਾ ਹੁੰਦਾ। ਤਾਂ ਭਾਈ ਉਹ ਕਹਿਣ ਲੱਗੀ ਵੀ ਫਿਰ ਹੁਣ ਮੈਨੂੰ ਕਰੋ ਮੇਰਾ ਕੁਛ। ਤਾਂ ਉਹ ਕਹਿਣ ਲੱਗਿਆ ਸਾਧੂ, ਕਹਿੰਦਾ ਵੀ ਕਰੂੰ ਤਾਂ ਭਾਈ ਮੈਂ ਤੇਰਾ ਸਾਰਾ ਕੁਛ ਹੀ, ਵੀ ਬੁਲਾ ਲੀਆਂ ਪਰੀਆਂ ਬੁਲਾ ਲੀਆਂ। ਤਾਂ ਉਹਨਾਂ ਨੇ ਕੋਈ ਰਾਹ ਨਾ ਦਿੱਤਾ। ਰਾਹ ਨਾ ਦਿੱਤਾ ਤਾਂ ਉਹ ਕਹਿਣ ਲੱਗਿਆ ਹੁਣ ਧੀਏ ਐਂ ਕਰ, ਆਹੀ ਨਦੀ 'ਚ, ਇਹ 'ਚ ਪਾਣੀ ਡੂੰਘਾ ਨਹੀਂ ਹੈ, ਗੋਡੇ ਗੋਡੇ ਪਾਣੀ ਹੈ, ਕਹਿੰਦਾ ਇਹਨੂੰ ਪਾਰ ਕਰ ਜਾ। ਗਾਹਾਂ ਕਹਿੰਦਾ ਇੱਕ ਕੁਟੀਆ ਮਿਲੂ ਤੈਨੂੰ ਐਂ, ਉਹਦੇ ਵਿੱਚ ਵੜ ਜੀ, ਉਹਦੇ 'ਚ ਕਹਿੰਦਾ ਤੇਰਾ ਪਤੀ ਪਿਆ ਹੋਊ ਮਰਿਆ। ਕਹਿੰਦਾ ਉਹਦੇ ਸਿਰ ਪੈਰਾਂ ਕੰਨੀ ਸੋਟੇ ਪਏ ਨੇ ਦੋ, ਕਹਿੰਦਾ ਸਿਰ ਵਾਲਾ ਪੈਰਾਂ ਕੰਨੀ ਧਰਦੀ, ਪੈਰਾਂ ਵਾਲਾ ਧਰਦੀ ਸਿਰ ਕੰਨੀ, ਪਰ ਉਹ ਧਰਨ ਸਾਰ ਕਹਿੰਦਾ ਪਿੱਛੇ ਭੱਜਿਆ ਹੀ, ਉੱਥੇ ਨਾ ਖੜ੍ਹ ਕੇ ਪਿੱਛੇ ਨਾ ਝਾਕੀ ਜਮੀ, ਇੱਥੇ ਆ ਜੀ ਕਹਿੰਦਾ ਮੇਰੇ ਕੋਲੇ। ਉਹ ਕਹਿਣ ਲੱਗੀ ਵੀ ਠੀਕ ਹੈ। ਤਾਂ ਭਾਈ ਉਹਨੇ ਉਵੇਂ ਹੀ ਕਰਿਆ, ਕੁੜੀ ਨੇ ਪਾਣੀ ਨੂੰ ਪਾਰ ਕਰ ਗਈ, ਦੇਖਿਆ ਵੀ ਇਹ ਤਾਂ ਗੋਡੇ ਗੋਡੇ ਹੀ ਹੈ, ਬਾਗੀ ਜਾ ਕੇ ਦੇਖਦੀ ਹੈ ਤਾਂ ਪਤੀ ਮਰਿਆ ਪਿਆ। ਉਵੇਂ ਹੀ ਦੇਖਿਆ ਵੀ ਸੱਚੀ ਇਹ ਤਾਂ ਸੋਟੇ ਪਏ ਨੇ ਦੋ। ਉਹਨੇ ਇੱਕ ਉੱਧਰੋਂ ਚੱਕੇ ਕੇ ਸਿਰ ਵਾਲਾ ਪੈਰਾਂ ਕੰਨੀ ਧਰਿਆ, ਪੈਰਾਂ ਵਾਲਾ ਸਿਰ ਕੰਨੀ ਧਰਿਆ, ਤਾਂ ਮੁੰਡਾ ਉੱਠ ਕੇ ਬਹਿ ਗਿਆ। ਦੇਖ ਲਿਆ ਵੀ ਮੇਰਾ ਪਤੀ ਹੈ, ਉਹਨੇ ਵੀ ਦੇਖ ਲਈ ਵੀ ਤਾਂ ਮੇਰੀ ਰਾਜਕੁਮਾਰੀ ਹੈ ਜਿਹਦੇ ਨਾਲ ਦੋ ਲਾਵਾਂ ਹੋਈਆਂ ਨੇ। ਤਾਂ ਜਦੋਂ ਉਹਨੇ ਉੱਠ ਕੇ ਫੱਟ ਦੇਣੇ ਬਹਿ ਗਿਆ ਤਾਂ ਉਹ ਤਾਂ ਫਟਾਫਟ ਭੱਜ ਲਈ ਉੱਥੋਂ। ਭੱਜੀ ਤਾਂ ਆ ਕੇ ਸੰਤ ਦੀ ਕੁਟੀਆ 'ਚ ਫੇਰ ਆ ਵੜੀ। ਉਹਦੇ ਜਾਂਦੀ ਨੂੰ ਸਾਧੂ ਨੇ ਹੇਠਾਂ ਇੱਕ ਟੋਆ ਪੱਟ ਰੱਖਿਆ ਬਹੁਤ ਡੂੰਘਾ। ਪੱਟ ਕੇ ਉਹਨੂੰ ਕਹਿਣ ਲੱਗਿਆ ਵੀ ਕਰਿਆ ਹੀ ਕੰਮ? ਕਹਿੰਦੀ ਹਾਂ। ਕਹਿੰਦਾ ਇਹਦੇ 'ਚ ਵੜ ਜਾ ਟੋਏ 'ਚ। ਟੋਏ 'ਚ ਵੜ ਕੇ ਉਹਦੇ ਉੱਤੇ ਇੱਕ ਪੱਥਰ ਜਿਹਾ ਧਰ ਕੇ ਉਹਦੇ ਉੱਤੇ ਬਹਿ ਗਿਆ। ਤਾਂ ਚਾਰੇ ਪਰੀਆਂ ਆਈਆਂ, ਉਹਦਾ ਪਿੱਛਾ ਕਰਦੀਆਂ ਆ ਕੇ ਕਹਿੰਦੀਆਂ ਬਾਬਾ ਸਾਡਾ ਦੋਸ਼ੀ ਆਇਆ ਤੇਰੇ। ਉਹ ਕਹਿੰਦਾ ਮੇਰੇ ਤਾਂ ਆਇਆ ਨਹੀਂ। ਲੈ ਬਾਬਾ ਅਸੀਂ ਅੱਖੀਂ ਦੇਖਿਆ ਤੇਰੀ ਕੁਟੀਆ 'ਚ ਵੜਿਆ। ਉਹ ਕਹਿੰਦਾ ਅੱਛਾ। ਕਹਿੰਦਾ ਉਹ ਦੋਸ਼ੀ ਜੇ ਮੈਂ ਤੁਹਾਡੇ ਮੂਹਰੇ ਕਰਤਾ ਨਾ, ਤੁਹਾਨੂੰ ਚਾਰਾਂ ਨੂੰ ਮਾਰ ਦੂ। ਉਹ ਦੋਸ਼ੀ ਨਹੀਂ ਹੈ ਉਹ, ਦੋਸ਼ਣਾ ਤਾਂ ਤੁਸੀਂ ਹੋ। ਤੁਸੀਂ ਉਹਦੇ ਦੋ ਲਾਵਾਂ ਹੋਈਆਂ ਤਾਂ ਉਹਦਾ ਪਤੀ ਚੱਕ ਕੇ ਲਿਆਈਆਂ, ਤੁਸੀਂ ਦੋਸ਼ਣ ਹੋ। ਵੀ ਉਹਦੇ 'ਚ ਇੰਨੀ ਸ਼ਕਤੀ ਆ, ਤੁਹਾਨੂੰ ਚਾਰਾਂ ਨੂੰ ਮਾਰ ਦੂ। ਕਹਿਣ ਲੱਗੀਆਂ, ਅੱਛਾ। ਕਹਿੰਦਾ, ਦੇਖਣੀ ਆ ਫਿਰ ਝੱਟ। ਕਹਿੰਦਾ, ਮੈਂ ਤਾਂ ਹੁਣ ਛੱਡ ਦਿੰਨਾ ਉਹਨੂੰ, ਉਹ ਤਾਂ ਮੇਰੀ ਰੱਖੀ ਹੋਈ ਆ। ਕਹਿੰਦਾ, ਪਤੀ ਛੱਡਣਾ ਕੋਈ ਮਾਮੂਲੀ ਗੱਲ ਨਹੀਂ। ਉਹ ਕਹਿਣ ਲੱਗੀਆਂ, ਕਹਿੰਦਾ, ਤੁਸੀਂ ਉਹਦਾ ਪਤੀ ਮੋੜ ਦਿਓ। ਉਹ ਕਹਿਣ ਲੱਗੀ, ਪਰੀਆਂ ਕਹਿੰਦੀਆਂ, ਪਤੀ ਤਾਂ ਅਸੀਂ ਉਹ ਤੋਂ ਕੀ ਕਰਾਉਣਾ, ਹੁਣੇ ਦੇ ਦਾਂਗੇ, ਪਰ ਉਹਦੇ ਬਾਪ ਨੇ, ਕਹਿੰਦੀ ਅਸੀਂ ਭਟਕਦੀਆਂ ਫਿਰਦੀਆਂ, ਅਸੀਂ ਤੇਲ ਪੀਣ ਨੂੰ ਕਿਹਾ ਤੀ ਉਹਦੇ ਬਾਪ ਨੂੰ ਵੀ ਤੁਸੀਂ, ਸਾਡੇ ਗੁਰੂ ਨੇ ਕਹਿੰਦੀ ਵੀ ਭਾਈ ਜਦੇ ਬੱਚਾ ਹੋ ਗਿਆ ਤਾਂ ਤੇਲ ਦਾ ਪੱਟ ਕੇ ਤਲਾਬ ਸਰ੍ਹੋਂ ਦੇ ਤੇਲ ਦਾ ਭਰਾਉਣਾ, ਕਹਿੰਦੀ ਉਹ ਅਸੀਂ ਪੀਣਾ ਤੀ। ਕਹਿੰਦਾ, ਅੱਛਾ ਇਹ ਗੱਲ ਹੈ। ਉਹ ਕਹਿਣ ਲੱਗਿਆ, ਤਾਂ ਫਿਰ ਮੈਂ ਹੁਣ ਕਰਾ ਦਿੰਨਾ। ਉਹ ਕਹਿੰਦੀ, ਕਰਾ ਦੇ। ਤਾਂ ਕਹਿੰਦਾ, ਛੱਡ ਕੇ ਜਾਓ ਮੁੰਡੇ ਨੂੰ ਮੇਰੇ ਕੋਲ। ਆ ਗਿਆ ਭਾਈ, ਮੁੰਡੇ ਨੂੰ ਲਿਆਈਆਂ। ਲਿਆ ਕੇ ਮੁੰਡਾ, ਉਹ ਕਹਿਣ ਲੱਗਿਆ ਮੁੰਡਾ, ਸੰਤ ਮੁੰਡੇ ਨੂੰ ਕਹਿੰਦਾ, ਭਾਈ ਆਹ ਕੌਣ ਹੈ? ਉਹਦੇ ਘਰ ਵਾਲੀ। ਉਹ ਕਹਿੰਦਾ, ਜੀ ਮੇਰੇ ਘਰ ਵਾਲੀ ਹੈ। ਕਹਿੰਦਾ, ਫੇਰ ਕੀ ਹੋਇਆ? ਉਹ ਕਹਿੰਦਾ, ਜੀ ਮੈਨੂੰ ਤਾਂ ਪਰੀਆਂ ਚੱਕ ਲਿਆਈਆਂ, ਪਤਾ ਨਹੀਂ ਮੈਨੂੰ ਤਾਂ ਕੀ ਹੋਇਆ ਗਾਹਾਂ। ਉਹ ਕਹਿੰਦਾ, ਚੰਗਾ ਹੁਣ ਤੂੰ ਜਾ ਆਪਦੇ ਘਰ ਨੂੰ, ਇਹ ਆਪਦੇ ਮਹਿਲਾਂ 'ਚ ਜਾਊਗੀ, ਤੂੰ ਆਪਦਿਆਂ 'ਚ ਜਾ, ਦੁਬਾਰੇ ਵਿਆਹ ਹੋਊ ਤੁਹਾਡਾ, ਦੁਬਾਰੇ ਜਿਹੜੇ ਦੋ ਲਾਵਾਂ ਰਹਿ ਗਈਆਂ ਉਹ ਲੈਣੀਆਂ ਪੈਣਗੀਆਂ ਤੁਹਾਨੂੰ, ਫੇਰ ਤੁਹਾਡਾ ਵਿਆਹ ਹੋਊਗਾ। ਤਾਂ ਪਰੀਆਂ ਨੂੰ ਕਹਿਣ ਲੱਗਿਆ ਵੀ ਤੁਸੀਂ ਵੀ ਹਲੇ ਜਾਓ, ਜਦੋਂ ਤਲਾਬ ਬਣ ਗਿਆ, ਤੇਲ ਪੈ ਗਿਆ, ਪੀ ਜਿਓ। ਤਾਂ ਭਾਈ ਮੁੰਡਾ ਜਾਂਦਾ ਤੁਰਿਆ, ਤਾਂ ਉਹਨੂੰ ਦੋ ਤਿੰਨ ਬੰਦੇ ਘੋੜਿਆਂ 'ਤੇ ਮਿਲ ਗਏ, ਘੋੜਿਆਂ 'ਤੇ ਜਾ ਰਹੇ ਨੇ। ਉਹਨਾਂ ਨੇ ਦੇਖਿਆ, ਉਹ ਹੈਗੇ ਤੇ ਰਾਜੇ ਦੇ ਹੀ ਨੌਕਰ। ਉਹਨਾਂ ਨੇ ਦੇਖ ਲਿਆ, ਉਹ ਕਹਿਣ ਲੱਗੇ ਵੀ ਆਹ ਤਾਂ ਰਾਜਕੁਮਾਰ ਲੱਗਦਾ। ਕਹਿਣ ਲੱਗੇ, ਰਾਜਕੁਮਾਰ ਤੂੰ ਤੂੰ ਕਿੱਥੇ ਵਗ ਗਿਆ ਸੀ, ਤੇਰਾ ਤਾਂ ਵਿਆਹ ਹੋ ਰਿਹਾ ਸੀ। ਉਹ ਕਹਿੰਦਾ, ਹਾਂ ਵੀ ਮੈਂ ਰਾਜਕੁਮਾਰ ਹੀ ਹਾਂ। ਇੱਕ ਕਹਿਣ ਲੱਗਿਆ ਵੀ ਤੂੰ ਤੁਰਿਆ ਨਾ ਜਾ, ਵੀ ਆਹ ਫੜ ਮੇਰਾ ਘੋੜਾ, ਮੈਂ ਇਹਨਾਂ ਨਾਲ ਆਉਣਾ, ਤੂੰ ਘੋੜੇ 'ਤੇ ਜਾ। ਭਾਈ ਉਹਨੇ ਘੋੜਾ ਲੈ ਲਿਆ। ਤਾਂ ਇੱਕ ਬੰਦੇ ਨੇ ਜਾ ਕੇ ਮੂਹਰੇ ਮੂਹਰੇ ਦੱਸਤਾ ਘੋੜੇ 'ਤੇ, ਮਹਾਰਾਜ ਤੁਹਾਡਾ ਪੁੱਤ ਆ ਰਿਹਾ ਰਾਜਕੁਮਾਰ। ਉਹ ਕਹਿਣ ਲੱਗਿਆ, ਸਾਨੂੰ ਕਿਉਂ ਮਰਿਆਂ ਨੂੰ ਮਾਰਦੇ ਹੋ ਤੁਸੀਂ, ਅਸੀਂ ਤਾਂ ਨੌਜਵਾਨ ਪੁੱਤ ਤੋਂ ਪਹਿਲਾਂ ਹੀ ਮਰੇ ਬੈਠੇ ਹਾਂ ਵੀ ਜਦੋਂ ਤੁਰ ਗਿਆ ਉਹ, ਮਾਂ ਅੱਖਾਂ ਤੋਂ ਅੰਨ੍ਹੀ ਹੋਈ ਬੈਠੀ ਹੈ।
ਉਹ ਕਹਿੰਦਾ, ਨਹੀਂ ਮਹਾਰਾਜ, ਮੈਂ ਤਾਂ ਮਿਲ ਕੇ ਆਇਆ ਉਹਨੂੰ, ਉਹ ਆ ਰਿਹਾ, ਘੋੜੇ 'ਤੇ ਆ ਰਿਹਾ, ਉਹਨੂੰ ਘੋੜਾ ਦੇਤਾ। ਕਹਿੰਦਾ, ਤੁਸੀਂ ਤੇਲ ਚੋਵੋ। ਤਾਂ ਭਾਈ ਉਹ ਤਾਂ ਸੱਚੀ ਜਦੋਂ ਦੇਖਿਆ ਆ ਗਿਆ, ਤਾਂ ਮਾਂ ਦੀ ਤਾਂ ਜਾਨ 'ਚ ਜਾਨ ਪੈ ਗਈ। ਜਿਹਦਾ ਗੱਭਰੂ ਪੁੱਤ ਮੁੱਕ ਜੇ, ਉਹੀ ਜਾਣਦੀ ਹੁੰਦੀ ਹੈ ਇਹ ਚੀਜ਼ਾਂ। ਤਾਂ ਭਾਈ ਤੇਲ ਤੂਲ ਚੋਇਆ, ਬਹੁਤ ਪਿਆਰ ਕਰਿਆ, ਤੂੰ ਕਿੱਥੇ ਵਗ ਗਿਆ ਸੀ, ਤੂੰ ਤੇਰੇ ਨਾਲ ਕੀ ਹੋਇਆ? ਉਹ ਕਹਿਣ ਲੱਗਿਆ ਆਪਦੇ ਬਾਪ ਨੂੰ, ਕਹਿੰਦਾ, ਹੋਣਾ ਮੇਰੇ ਨਾਲ ਕੀ ਤੀ, ਤੇਰੇ ਕੰਡੇ ਬੀਜੇ ਹੋਏ ਨੇ। ਉਹ ਕਹਿੰਦਾ, ਮੇਰੇ ਕੰਡੇ? ਕਹਿੰਦਾ, ਜਦ ਮੇਰਾ ਜਨਮ ਹੋਇਆ ਤੀ ਤੈਨੂੰ ਕੀ ਕਿਹਾ ਤੀ? ਕਹਿੰਦਾ ਉਹ ਕਹਿਣ ਲੱਗਿਆ ਸੰਤਾਂ ਨੇ, ਕਹਿੰਦਾ ਉਹ ਕਹਿੰਦਾ ਮੇਰੇ ਤਾਂ ਯਾਦ ਨਹੀਂ। ਉਹ ਕਹਿੰਦਾ, ਹਲੇ ਵੀ ਨਹੀਂ ਯਾਦ? ਕਹਿੰਦਾ, ਜੇ ਮੈਨੂੰ ਰੱਖਣਾ ਤਾਂ ਤੇਲ ਦਾ, ਸਰ੍ਹੋਂ ਦੇ ਤੇਲ ਦਾ ਭਰਾ ਤਲਾਬ। ਉਹ ਕਹਿੰਦਾ ਮਾਰ ਕੇ ਮੱਥੇ 'ਤੇ ਹੱਥ, ਕਹਿੰਦਾ, ਓ ਹੋ ਹੋ, ਆਹ ਗਲਤੀ। ਕਹਿੰਦਾ, ਇਹੀ ਕੰਡੇ ਬੀਜੇ ਹੋਏ ਤੇਰੇ ਮੈਂ ਚੁਗਦਾ ਫਿਰਦਾ। ਤਾਂ ਹੁਣ ਉੱਧਰੋਂ ਤਲਾਬ ਭਰਿਆ ਭਾਈ ਪੱਟ ਕੇ ਤੇਲ ਦਾ, ਸਰ੍ਹੋਂ ਦੇ ਦਾ। ਸਾਰਾ ਸ਼ਹਿਰ ਆਲੇ ਦੁਆਲੇ ਦੇ ਪਿੰਡ ਆ ਕੇ ਖੜ੍ਹ ਗਏ ਵੀ ਪਰੀਆਂ ਦੇਖਾਂਗੇ ਕਿਵੇਂ ਤੇਲ ਪੀਂਦੀਆਂ ਨੇ। ਆਈਆਂ ਭਾਈ ਪਰੀਆਂ ਬਹੁਤ ਇਕੱਠ ਦੇ ਵਿੱਚ ਦੀ, ਕਿਉਂ ਉੱਪਰੋਂ ਹੀ ਉਤਰਨਾ ਤੀ ਉਹਨਾਂ ਨੇ ਤਾਂ। ਤੇਲ ਪੀਤਾ, ਲਾਲੀ ਜਾਗੀ ਜਦੋਂ ਪੀ ਕੇ ਤੇਲ ਉੱਡ ਗਈਆਂ। ਹੁਣ ਉੱਧਰੋਂ ਉਹ ਕੁੜੀ ਕਹਿਣ ਲੱਗੀ, ਜਿਹੜੀ ਜਿਹਦਾ ਵਿਆਹ ਹੋਣਾ ਤੇ ਉਹ ਕਹਿਣ ਲੱਗੀ, ਪਿਤਾ ਜੀ ਵੀ ਉਹ ਆ ਗਿਆ ਮੁੰਡਾ ਮੇਰਾ, ਉਹਦੇ ਨਾਲ ਵਿਆਹ ਕਰ ਦਿਓ, ਦੋ ਲਾਵਾਂ ਰਹਿ ਗਈਆਂ, ਦੋ ਹੋਰ ਕਰਾਓ। ਤਾਂ ਭਾਈ ਜਦੋਂ ਹੋਈ ਸਾਰੀ ਗੱਲਬਾਤ, ਉਹ ਮੁੰਡਾ ਆਪਦੇ ਬਾਪ ਨੂੰ ਦੱਸਣ ਲੱਗ ਗਿਆ, ਕਹਿੰਦਾ ਮੈਨੂੰ ਇਹੀ ਬਚਾ ਕੇ ਲਿਆਈ ਹੈ, ਇਹ ਗਈ ਤੀ, ਕਹਿੰਦਾ ਲੈ ਮਗਰ ਮੇਰੇ, ਇਹੀ ਮੈਨੂੰ ਮੋੜ ਕੇ ਲਿਆਈ ਹੈ, ਕਹਿੰਦਾ ਮੈਂ ਤਾਂ ਮਰ ਗਿਆ ਤੀ ਨਹੀਂ। ਚਲੋ ਭਾਈ ਉਹਨਾਂ ਨੇ ਫੇਰ ਦੋਹਾਂ ਦਾ ਵਿਆਹ ਕਰਿਆ, ਹੁਣ ਹੱਸਦੇ ਨੇ ਵੱਸਦੇ ਨੇ। ਕਈ ਵਾਰੀ ਸਾਡੀ ਮਾੜੀ ਜਿਹੀ ਗਲਤੀ ਹੁੰਦੀ ਹੈ, ਲੋਕ ਸੁੱਖ ਸੁੱਖਣਾ ਸੁੱਖ ਲੈਂਦੇ ਨੇ, ਫਿਰ ਭੁੱਲ ਜਾਂਦੇ ਨੇ। ਸੋ ਇੰਨੇ ਕੁ ਪਿੱਛੇ ਉਹਨਾਂ ਦਾ ਕੀ ਹਾਲ ਹੋ ਗਿਆ। ਇਹ ਗੱਲਾਂ 'ਚ ਸੱਚਾਈ ਵੀ ਹੈਗੀ ਹੈ ਭਾਈ, ਇਹੀ ਜਿਹੀ ਨਹੀਂ ਹੈ ਵੀ ਇਹ ਕੋਈ ਕਹਾਣੀਆਂ ਬਾਤਾਂ ਹੀ ਨੇ ਸੁਣਨ ਜੋਗੀਆਂ, ਇਹਨਾਂ 'ਚ ਸੱਚੀਆਂ ਵੀ ਹੈਗੀਆਂ ਨੇ। ਲੋਕ ਕਾਰਮ ਬਹੁਤ ਕੁਛ ਲੈਂਦੇ ਨੇ ਦਾਤਿਆਂ ਨਾਲ, ਮਹਾਰਾਜ ਨਾਲ, ਮੈਂ ਦਾਤਾ ਆਹ ਕਰੂੰ, ਮੈਂ ਆਹ ਕਰੂੰ, ਪਰ ਉਹ ਜਦੋਂ ਭੁੱਲ ਜਾਂਦੇ ਨੇ, ਫਲ ਮਿਲ ਜਾਂਦਾ, ਫਿਰ ਉਹਨਾਂ ਨੂੰ ਉਹ ਗੱਲ ਨਹੀਂ ਬਣਦੀ, ਕੋਈ ਨਾ ਕੋਈ ਔਖ ਆਉਂਦੀ ਹੋਈ ਆਉਂਦੀ ਹੈ। ਸੋ ਧੰਨਵਾਦ ਜੀ।